ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਹਰਜੋਤ ਸਿੰਘ ਲੈਸਟਰ ਯੂਕੇ ਤੋਂ ਤੁਹਾਡਾ ਬਹੁਤ ਹੀ ਸਵਾਗਤ ਕਰਦਾ ਹਾਂ ਮੇਰੇ ਚੈਨਲ Harjot Englandia ਦੇ ਵਿੱਚ। ਅੱਜ ਮੈਂ ਆਪਣੀ ਪਹਿਲੀ ਫਿਲਮ ਦਾ ਰਿਵਿਊ ਪਾਉਣ ਲੱਗਾ ਹਾਂ, ਜੋ ਫਿਲਮ ਦਾ ਨਾਮ ਹੈਗਾ Guru nanak jahaz। ਇਹ ਫਿਲਮ ਦੇ ਡਾਇਰੈਕਟਰ ਹਨ ਸ਼ਰਨ ਆਰਟ ਤੇ ਇਹ ਫਿਲਮ ਲਿਖੀ ਗਈ ਆ ਵੀ ਆਪਣੇ ਵੀਰ ਹਰਨਾਮ ਵੀਰ ਸਿੰਘ ਤੇ ਸ਼ਰਨ ਆਰਟ ਦੋਨਾਂ ਵੱਲੋਂ, ਠੀਕ ਹੈ ਜੀ। ਤੇ ਇਹਦੇ ਵਿੱਚ ਜਿਹੜਾ ਮੇਨ ਕਾਸਟ ਹੈ ਵੀ ਉਹ ਤੁਹਾਨੂੰ ਪਤਾ ਹੀ ਆ, Tarsem jassar, Gurpreet ghuggi ਜੀ, ਮਾਰਕ ਬੈਨਿੰਗਟਨ ਇੱਕ ਗੋਰਾ ਆ ਵੀ ਬਹੁਤ ਸੋਹਣਾ ਵਧੀਆ ਮਤਲਬ ਕਿ ਐਕਟਰ ਹੈ, ਉਹਨੇ ਵੀ ਇਹਦੇ ਵਿੱਚ ਰੋਲ ਕੀਤਾ ਆ, ਠੀਕ ਹੈ ਜੀ। ਭਾਰਤ ਬਰੀਆਲ ਤੇ ਜਿਮੀ ਜੇਮਸ ਬੁਰਕੇ, ਇਹ ਮੇਨ ਮੇਨ ਕਲਾਕਾਰ ਹਨ ਇਸ ਫਿਲਮ ਦੇ ਵਿੱਚ ਵੀ। ਹੁਣ ਆਪਾਂ ਗੱਲ ਕਰਾਂਗੇ ਜੋ ਮੇਰਾ ਪਰਸਨਲ ਰਿਵਿਊ ਆ ਇਸ ਫਿਲਮ ਬਾਰੇ, ਮੈਂ ਕੀ ਫੀਲ ਕੀਤਾ ਵੀ ਆਪਾਂ ਸਾਰੀ ਗੱਲ ਕਰਾਂਗੇ ਇਸ ਬਾਰੇ। ਬਾਈ ਸੱਚ ਦੱਸਾਂ ਨਾ, ਮੈਂ ਕੱਲ੍ਹ ਮੂਵੀ ਦੇਖਣ ਗਿਆ ਨਾ, ਮੈਂ ਸੋਚਿਆ ਵੀ ਮੂਵੀ ਨਾ ਆਪਣੀ ਜਿੱਦਾਂ ਨੋਰਮਲ ਹੋਊਗੀ, ਜਿੱਦਾਂ ਆਪਾਂ ਵੀ ਕੀ ਐਕਸਪੈਕਟ ਕਰਦੇ ਆ ਵੀ ਆਪਣੀ ਪੰਜਾਬੀ ਇੰਡਸਟਰੀ ਤੋਂ ਨਾ, ਕਿ ਚੱਲ ਇੱਕ ਆਪਣੀ ਇੰਡਸਟਰੀ ਇੱਕ ਮੂਵੀ ਆ ਆਪਣੇ, ਚੱਲ ਸਿੱਖ ਹਿਸਟਰੀ 'ਤੇ ਆ, ਮੈਂ ਕਿਹਾ ਚੱਲ ਦੇਖਦੇ ਕਿੱਦਾਂ ਦੀ ਮੂਵੀ ਨਾ ਕੀ ਹਿਸਾਬ ਬਈ। ਜਦੋਂ ਮੂਵੀ ਸਟਾਰਟ ਹੋਈ ਵੀ ਮੈਂ ਤਾਂ ਹਿੱਲ ਗਿਆ, ਮੈਂ ਸਹੀ ਗੱਲ ਦੱਸਾਂ ਤਾਂ ਬਈ ਕਿਆ ਸਿਨੇਮੈਟਿਕ ਇਫੈਕਟਸ ਆ ਵਿੱਚ ਫਿਲਮ ਦੇ ਵਿੱਚ ਨਾ ਬਈ, ਇੱਦਾਂ ਦਾ ਮਾੜਾ ਵੀ ਮੈਨੂੰ ਫੀਲ ਨਹੀਂ ਹੋਇਆ ਕਿ ਫਿਲਮ ਦੇ ਵਿੱਚ ਕੁਛ ਨਕਲੀ ਆ, ਕੁਛ ਨਕਲੀ ਫੀਲ ਹੋਇਆ। ਹਰ ਇੱਕ ਚੀਜ਼, ਹਰ ਇੱਕ ਸੀਨ ਇੰਨੀ ਪਰਫੈਕਟਲੀ ਉਹਨਾਂ ਨੇ ਬਣਾਈ ਨਾ, ਮੈਂ ਵੀ ਤੁਹਾਨੂੰ ਦੱਸ ਨਹੀਂ ਸਕਦਾ ਵੀ। ਜਦੋਂ ਤੁਸੀਂ ਕੈਨੇਡਾ ਦੇ ਪੁਰਾਣੇ ਘਰਾਂ ਦੀ ਗੱਲ ਕਰਦੇ ਆ, ਉਹਨਾਂ ਨੇ ਪੁਰਾਣਾ ਘਰ ਦਿਖਾਇਆ, ਪੁਰਾਣਾ ਗੁਰਦੁਆਰਾ ਸਾਹਿਬ ਜੋ ਕੈਨੇਡਾ ਦਾ ਪਹਿਲਾ ਗੁਰਦੁਆਰਾ ਸਾਹਿਬ ਸੀ ਉਹਨਾਂ ਨੇ ਉਹ ਦਿਖਾਇਆ ਉਹਦੇ ਵਿੱਚ ਨਾ। ਅਤੇ ਉਹਨਾਂ ਨੇ ਜੋ ਮਤਲਬ ਕਿ ਇੱਕ ਨਾ ਆਪਾਂ ਕਹਿ ਸਕਦੇ ਹਾਂ ਕਿ ਜਿੱਦਾਂ ਪਿਛਲਾ ਬੈਕਗਰਾਊਂਡ ਨਾ ਬਈ ਐਂ ਲੱਗਦਾ ਵੀ ਪੂਰਾ ਹਾਲੀਵੁੱਡ ਲੈਵਲ ਦਾ, ਮਤਲਬ ਕਿ ਰੀਅਲੀ ਹਾਲੀਵੁੱਡ ਲੈਵਲ ਦਾ, ਆਪਾਂ ਉਹਦੇ ਵਿੱਚ ਕੁਝ ਵੀ ਕੰਪੈਰੀਜ਼ਨ ਨਹੀਂ ਕਰ ਸਕਦੇ ਵੀ ਕਿ ਹਾਂ ਇਹ ਕਿਸੇ ਪਾਸੇ ਵੀ ਘੱਟ ਆ ਨਾ। ਮੈਨੂੰ ਬਹੁਤ ਸੋਹਣਾ ਲੱਗਾ ਵੀ, ਮੈਂ ਤੇ ਤੁਹਾਨੂੰ ਸਹੀ ਗੱਲ ਦੱਸਾਂ ਨਾ, ਮੈਂ ਐਕਸਪੈਕਟ ਨਹੀਂ ਕੀਤਾ ਸੀਗਾ ਕਿ ਵੀ ਆਹ ਏਡੇ ਵੱਡੇ ਲੈਵਲ 'ਤੇ ਆਪਣੀ ਪੰਜਾਬੀ ਮੂਵੀਜ਼ ਜਾ ਸਕਦੀਆਂ ਨਾ, ਵੀ ਇਹ ਤਾਂ ਹਾਲੀਵੁੱਡ ਲੈਵਲ ਦੀ ਮੂਵੀ ਮੈਂ ਕਹਿ ਸਕਦਾ। ਬਾਕੀ ਜਿਹੜੀ ਫਿਲਮ, ਇੱਕ ਤਾਂ ਚਲੋ ਫਿਲਮ ਦੇ ਸਿਨੇਮੈਟਿਕ ਇਫੈਕਟਸ ਹੁੰਦੇ ਆ ਵੀ ਚਲ ਹਾਂ ਵੀ ਫਿਲਮ ਬਣਾਈ ਬਹੁਤ ਸੋਹਣੀ, ਡਾਇਰੈਕਟ ਬਹੁਤ ਵਧੀਆ ਕੀਤੀ। ਇੱਕ ਹੁੰਦੀ ਫਿਲਮ ਦੀ ਸਟੋਰੀ ਲਾਈਨ ਹੈ ਨਾ, ਕਿ ਵੀ ਫਿਲਮ ਦੋ ਚੀਜ਼ਾਂ 'ਤੇ ਮੇਨ ਕਾਮਯਾਬ ਹੁੰਦੀ ਅਕੋਰਡਿੰਗ ਟੂ ਮੀ। ਇੱਕ ਵੀ ਉਹਦੇ ਇਫੈਕਟਸ ਕਿੱਦਾਂ ਦੇ ਆ, ਮੂਵੀ ਦਾ ਕਿੱਦਾਂ ਆਉਂਦਾ, ਇੱਕ ਸਟੋਰੀ, ਮੇਨ ਤਾਂ ਸਟੋਰੀ ਲਾਈਨ ਕਿ ਤੁਹਾਡੀ ਸਟੋਰੀ ਤੁਹਾਨੂੰ ਕਿੰਨੇ ਤੁਹਾਡੇ ਹਾਰਟ ਨੂੰ ਟੱਚ ਕਰਦੀ। ਜਦੋਂ ਮੈਂ ਮੂਵੀ ਦੇਖੀ ਸਟਾਰਟ ਕੀਤੀ ਬਈ ਉਹ ਫਿਲਮ ਦੇ ਵਿੱਚ ਵੀ ਇੰਨਾ ਜ਼ਿਆਦਾ ਹਰ ਚੀਜ਼ ਡੀਪਲੀ ਦਿਖਾਈ ਗਈ ਆ ਵੀ Tarsem jassar ਦੀ ਐਕਟਿੰਗ, Gurpreet ghuggi ਦੀ ਐਕਟਿੰਗ, ਵੀ ਸਪੈਸ਼ਲੀ ਜਿਹੜੇ ਗੋਰਿਆਂ ਦੀ ਐਕਟਿੰਗ ਕੀਤੀ ਗਈ ਆ ਉਹ ਤਾਂ ਹੈਰਾਨ ਕਰਨ ਵਾਲੀ ਆ ਵੀ ਉਹਨੂੰ ਲੱਗਦਾ ਹੀ ਨਹੀਂ ਕਿ ਵੀ ਆਹ ਬੰਦੇ ਵੀ ਇੰਨੇ ਇੰਨੇ ਵਧੀਆ ਲੈਵਲ 'ਤੇ ਐਕਟਿੰਗ ਕਰ ਸਕਦੇ ਆ। ਬਹੁਤ ਸੋਹਣੀ ਐਕਟਿੰਗ ਕੀਤੀ ਗਈ ਸਾਰਿਆਂ ਵੱਲੋਂ, ਬਹੁਤ ਸੋਹਣੀ ਐਕਟਿੰਗ ਕੀਤੀ ਗਈ ਨਾ, ਠੀਕ ਹੈ ਨਾ। ਬਾਕੀ ਹੁਣ ਆਪਾਂ ਤੁਹਾਨੂੰ ਫਿਲਮ ਦੀ ਸਟੋਰੀ ਬਾਰੇ ਗੱਲ ਕਰਦੇ ਹਾਂ ਵੀ ਸਟੋਰੀ ਦੇ ਵਿੱਚ ਕੀ ਕੀ ਹੋਇਆ। ਇਹ ਕਹਾਣੀ ਵੀ 1914 ਦੀ ਆ, ਇਹ ਕਹਾਣੀ ਨਹੀਂ ਸੱਚਾਈ ਆ ਸਾਡੀ ਹਿਸਟਰੀ ਦੀ, ਜੋ ਸਾਡੇ ਨਾਲ ਸੱਚ ਹੋਈਆਂ ਵੀ ਉਹ ਚੀਜ਼ਾਂ ਦੀ ਗੱਲਬਾਤ ਹੈ ਨਾ।
ਵੀ ਉਦੋਂ ਟਾਈਮ ਇੱਦਾਂ ਦਾ ਸੀ ਕਿ ਜਦੋਂ ਤੁਹਾਨੂੰ ਪਤਾ ਆਪਣੇ ਇੰਡੀਆ ਜਿਹੜਾ ਸੀਗਾ ਉਦੋਂ ਉਹ ਆਜ਼ਾਦ ਨਹੀਂ ਹੋਇਆ ਸੀ ਨਾ, ਅਤੇ ਉਦੋਂ ਹਾਲਾਤ ਆਪਣੇ ਪੰਜਾਬ ਦੇ ਸੋਹਣੇ ਨਹੀਂ ਸੀਗੇ, ਹੈ ਨਾ। ਅਤੇ ਆਪਣੇ ਜਿਹੜੇ ਬੰਦੇ ਸੀ ਪੈਸੇ ਕਮਾਉਣ ਵਾਸਤੇ ਜਿੱਦਾਂ ਹੋਰ ਕੰਟਰੀਆਂ 'ਚ ਨਿਕਲ ਜਾਂਦੇ ਸੀ, ਕੋਈ ਜਪਾਨ ਜਾਂਦਾ ਸੀ, ਕੋਈ ਹਾਂਗਕਾਂਗ ਜਾਂਦਾ ਸੀ, ਕੋਈ ਹੋਰ ਕੰਟਰੀ 'ਚ ਜਾਂਦਾ ਸੀ ਨਾ। ਇੱਦਾਂ ਹੀ ਆਪਣੇ ਬੰਦੇ ਕੈਨੇਡਾ ਵੀ ਨਿਕਲੇ ਪਏ ਸੀ ਨਾ। ਪਰ ਉਦੋਂ ਕੈਨੇਡਾ ਜਾਣਾ ਬਹੁਤ ਮੁਸ਼ਕਿਲ ਸੀ, ਕਿਉਂਕਿ ਕੈਨੇਡਾ ਇੰਡੀਆ ਤੋਂ ਉਸ ਟਾਈਮ ਦੇ ਵਿੱਚ ਜਾਣਾ ਜਹਾਜ਼ਾਂ ਦੇ ਵਿੱਚ ਜਾਇਆ ਜਾਂਦਾ ਸੀ ਅਤੇ ਬਹੁਤ ਜ਼ਿਆਦਾ ਦੂਰ ਸੀ ਨਾ। ਉਦੋਂ ਕਿਹੜਾ ਮੇਰੇ ਹਿਸਾਬ ਨਾਲ ਪਤਾ ਨਹੀਂ ਜਹਾਜ਼ ਚੱਲਦੇ ਸੀ, ਮੇਰੇ ਹਿਸਾਬ ਨਾਲ ਜਹਾਜ਼ ਤਾਂ ਨਹੀਂ ਚੱਲਦੇ ਸੀ 1914 ਦੇ ਵਿੱਚ ਨਾ। ਅਤੇ ਉਦੋਂ ਫਿਰ ਗੱਲਬਾਤ ਇੱਦਾਂ ਹੋਈ ਕਿ ਵੀ ਆਪਣਾ ਬੰਦਾ ਸੀ ਇੱਕ ਵੀ ਬਿਜ਼ਨਸਮੈਨ ਸੀ, ਉਹਦਾ ਨਾਮ ਸੀ ਗੁਰਦਿੱਤ ਸਿੰਘ ਜੀ, ਠੀਕ ਹੈ ਜੀ। ਉਹ ਬਿਜ਼ਨਸਮੈਨ ਸੀ, ਕਾਫੀ ਰਿਚ ਸੀ ਬੰਦਾ, ਅਤੇ ਉਹ ਕਹਿੰਦਾ ਵੀ ਆਪਾਂ ਆਪਣੇ ਬੰਦੇ ਨਾ ਜਿਹੜੇ ਨਾ ਉਹ ਜਹਾਜ਼ ਦੇ ਨਾਲ ਵੀ ਕੈਨੇਡਾ ਭੇਜਣੇ ਨਾ। ਅਤੇ ਉਦੋਂ ਲੋਕਾਂ ਨੂੰ ਇੰਪੋਸੀਬਲ ਲੱਗਾ ਵੀ ਇਹ ਚੀਜ਼ ਪੋਸੀਬਲ ਨਹੀਂ ਹੋ ਸਕਦੀ ਨਾ, ਪਰ ਉਹ ਬੰਦੇ ਨੇ ਕਹਿੰਦਾ ਮੈਂ ਪੋਸੀਬਲ ਕਰਕੇ ਦਿਖਾਊਂਗਾ। ਅਤੇ ਉਹਨੇ ਕੀ ਕੀਤਾ ਵੀ ਗੋਰਿਆਂ ਨੂੰ ਪੁੱਛਿਆ ਕਿ ਜਹਾਜ਼ ਦਿਓ ਸਾਨੂੰ, ਜਹਾਜ਼ ਚਾਹੀਦਾ ਵੀ ਬੰਦਾ ਹੈ ਨਾ। ਗੋਰਿਆਂ ਨੇ ਵੀ ਮਨਾ ਕਰਤਾ ਕਿ ਨਹੀਂ, ਅਸੀਂ ਨਹੀਂ ਜਹਾਜ਼ ਦੇਣਾ, ਭਾਵੇਂ ਜਿੰਨੇ ਮਰਜ਼ੀ ਪੈਸੇ ਦੇ ਦਿਓ ਨਾ। ਬੰਦੇ ਤੁਹਾਨੂੰ ਪਤਾ ਆਪਣੇ ਹੁੰਦੇ ਆ ਬਈ ਆੜੀ ਨਾ, ਉਹ ਕਹਿੰਦੇ ਨਹੀਂ ਵੀ ਇੱਦਾਂ ਨਹੀਂ ਗੱਲਬਾਤ ਹੈਗੀ, ਤਾਂ ਚੱਲ ਆਪਾਂ ਨਾ ਵੀ ਉਹਨਾਂ ਨੇ ਕੀ ਕੀਤਾ ਵੀ ਜਾਪਾਨ ਵਾਲਿਆਂ ਕੋਲ ਜਹਾਜ਼ ਲੈ ਲਿਆ। ਜਹਾਜ਼ ਦਾ ਨਾਂ ਸੀ ਵੀ Komagata Maru, ਠੀਕ ਆ। ਅਤੇ ਆਪਣੇ ਬੰਦੇ ਵੀ ਚਲੋ ਵੀ ਸਾਰਿਆਂ ਨੇ ਜਿੰਨੇ ਇੰਨੇ ਪੈਸੇ ਲੱਗਣੇ ਸੀ ਸੋਹਣਾ ਸਾਰਿਆਂ ਨੇ ਪੈਸੇ ਪਾਏ ਵੀ ਨਾ, ਉਹ ਜਹਾਜ਼ 'ਚ ਵੀ ਬੈਠੇ ਵੀ ਕਹਿੰਦੇ ਲੈ ਵੀ ਹੁਣ ਤਾਂ ਚੱਲਾਂਗੇ ਕੈਨੇਡਾ ਨਾ, ਵੀ ਉਹ ਕੈਨੇਡਾ ਵੀ ਪਹੁੰਚ ਵੀ ਜਾਂਦੇ ਆ ਨਾ, ਠੀਕ ਆ। ਜਦੋਂ ਵੀ ਉੱਥੇ ਜੋ ਕੈਨੇਡਾ ਪਹੁੰਚਦੇ ਆ ਵੀ ਉੱਥੇ ਜੋ ਹਾਲਾਤ ਉਹਨਾਂ ਨਾਲ ਬਣਦੇ ਆ, ਉੱਥੇ ਕੀ ਸਟਰਗਲ ਕੀ ਫੇਸ ਕਰਦੇ ਆ, ਕੀ ਕੀ ਚੀਜ਼ਾਂ ਹੁੰਦੀਆਂ, ਕਿ ਉੱਥੇ ਉਤਰ ਪਾਉਂਦੇ ਆ ਕਿ ਨਹੀਂ ਪਾਉਂਦੇ, ਉਹ ਸਾਰੀ ਕਹਾਣੀ ਹੈਗੀ ਵੀ ਫਿਲਮ ਦੇ ਵਿੱਚ ਨਾ। ਤੁਸੀਂ ਸ਼ਾਇਦ ਫਿਲਮ ਦੀ ਹਿਸਟਰੀ, ਤੁਸੀਂ Komagata Maru ਦੀ ਹਿਸਟਰੀ ਬਾਰੇ ਜਾਣਦੇ ਵੀ ਉਹ ਉਹੀ ਚੀਜ਼ ਆ, ਉਹੀ ਚੀਜ਼ ਫਿਲਮ ਦੇ ਵਿੱਚ ਦਿਖਾਈ ਗਈ ਆ, ਹੈ ਨਾ। ਅਤੇ ਫਿਲਮ ਦੇ ਵਿੱਚ ਤੁਸੀਂ ਵੀ ਮੈਂ ਤਾਂ ਨਾ ਤੁਸੀਂ ਇੰਨੇ ਜ਼ਿਆਦਾ ਇਮੋਸ਼ਨਲੀ ਆ ਨਾ ਤੁਸੀਂ ਉਹਦੇ ਵਿੱਚ ਤੁਸੀਂ ਦੱਸ ਨਹੀਂ ਸਕਦਾ ਨਾ। ਮੈਂ ਹੁਣ ਤੁਹਾਨੂੰ ਗੱਲ ਦੱਸਦਾ ਵੀ ਚਲੋ ਅਸੀਂ ਹੁਣ ਇੱਥੇ ਬੈਠਾ, ਮੈਂ UK 'ਚ ਬੈਠਾ ਪਿਆ ਨਾ, ਅਤੇ ਮੇਰਾ ਛੋਟਾ ਬ੍ਰਦਰ ਕੈਨੇਡਾ 'ਚ ਬੈਠਾ ਪਿਆ ਨਾ, ਵੀ ਸਾਰੇ ਅਸੀਂ ਬੜੇ ਵਧੀਆ ਵੈਲ ਸੈਟਲਡ ਆ ਨਾ, ਸਾਰਾ ਕੁਛ ਠੀਕ ਆ ਨਾ। ਵੀ ਜਦੋਂ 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 ਸਾਡੇ ਬੰਦੇ ਨਵੇਂ ਨਵੇਂ ਇੱਥੇ ਪਹੁੰਚੇ ਸੀ ਵੀ ਬਾਹਰਲੇ ਦੇਸ਼ਾਂ ਦੇ ਵਿੱਚ, ਉਦੋਂ ਤਾਂ ਆਪਣਾ ਕੋਈ ਬੰਦਾ ਇੱਥੇ ਹੈ ਹੀ ਨਹੀਂ ਸੀ ਨਾ। ਉਦੋਂ ਕੋਈ ਨਾ ਕੋਈ ਆਪਣੇ ਕੋਲ ਪੋਲੀਟੀਕਲ ਪਾਵਰ ਸੀ, ਨਾ ਕੋਈ ਆਪਣੇ ਕੋਲ ਕੋਈ ਜ਼ਿਆਦਾ ਵੈਲਥੀ ਸੀਗੇ ਲੋਕੀ ਨਾ। ਉਦੋਂ ਮਤਲਬ ਕਿ ਗੋਰਿਆਂ ਦਾ ਮੇਨ ਸੀ, ਕਿਉਂਕਿ ਮੇਨ ਕੰਟਰੀ ਤਾਂ ਉਹਨਾਂ ਦੀ ਸੀ ਨਾ, ਆਪਾਂ ਤਾਂ ਬਿਲਕੁਲ ਹੀ ਨਿਊ ਸੀ, ਆਪਣਾ ਤਾਂ ਇੱਥੇ ਬੰਦਾ ਹੀ ਨਹੀਂ ਕੋਈ ਸੀ ਨਾ। ਕਿ ਹੁਣ ਜਿੱਦਾਂ ਆਪਾਂ ਆਏ ਆ ਵੀ ਆਪਾਂ ਨੂੰ ਜਿੱਥੇ ਮਰਜ਼ੀ ਘੁੰਮੀਦਾ, ਸਾਨੂੰ ਆਜ਼ਾਦ ਹੋ ਕੇ ਸਾਨੂੰ ਕੋਈ ਕੁਛ ਕਹਿੰਦਾ ਨਹੀਂ, ਕੋਈ ਕਹਿ ਨਹੀਂ ਸਕਦਾ, ਕੋਈ ਤੁਹਾਡੇ ਨਾਲ ਵਿਤਕਰਾ ਨਹੀਂ ਕਰ ਸਕਦਾ ਨਾ, ਤੁਹਾਡਾ ਕਿ ਤੁਹਾਡਾ ਸਕਿਨ ਕਲਰ ਦੇਖ ਕੇ ਤੁਹਾਡੇ ਨਾਲ ਰੇਸਿਜ਼ਮ ਨਹੀਂ ਕਰ ਸਕਦਾ ਨਾ। ਅਤੇ ਉਸ ਟਾਈਮ ਦੇ ਵਿੱਚ ਵੀ ਆਹ ਚੀਜ਼ਾਂ ਬਹੁਤ ਜ਼ਿਆਦਾ ਸੀ ਨਾ, ਵੀ ਆਪਣੇ ਜਿਹੜੇ ਬਜ਼ੁਰਗਾਂ ਨੇ ਆਪਣੇ ਲਈ ਕਿੰਨੀਆਂ ਕੁਰਬਾਨੀਆਂ ਕੀਤੀਆਂ ਨਾ ਕਿ ਆਪਾਂ ਹੁਣ ਇੱਥੇ ਬੜੇ ਵਧੀਆ ਰਹਿੰਦੇ ਹਾਂ, ਹੈ ਨਾ। ਆਪਣੇ ਬੰਦਿਆਂ ਦੇ ਘਰ ਆ, ਵੱਡੇ ਵੱਡੇ ਬਿਜ਼ਨਸ ਆ, ਠੀਕ ਹੈ ਜੀ, ਆਪਣੇ ਕੋਲ ਪੋਲੀਟੀਕਲ ਪਾਵਰ ਹੈਗੀ ਆ, ਸਾਰਾ ਕੁਛ ਆਪਣੇ ਕੋਲ ਇੱਧਰ ਬੰਦਿਆਂ ਕੋਲ ਹੈਗਾ। ਵੀ ਇਹਦੇ ਪਿੱਛੇ ਕਿਹੜੇ ਬੰਦਿਆਂ ਦਾ ਹੱਥ ਆ ਨਾ, ਕਿਹੜੇ ਬੰਦਿਆਂ ਨੇ ਕਿੰਨੀਆਂ ਸਟਰਗਲਾਂ ਕੀਤੀਆਂ ਵੀ ਆਪਾਂ ਦੱਸ ਨਹੀਂ ਸਕਦੇ। ਇਹ ਸਾਰੀ ਫਿਲਮ ਉਸੇ ਬੇਸ 'ਤੇ ਕਿ ਆਪਣੇ ਬਜ਼ੁਰਗਾਂ ਨੇ ਸਾਡੇ ਲਈ ਕੀ ਕੀਤਾ ਇੱਥੇ ਬਾਹਰਲੇ ਦੇਸ਼ਾਂ ਦੇ ਵਿੱਚ ਨਾ, ਵੀ ਆਪਾਂ ਹੁਣ ਇੱਥੇ ਬੜੇ ਸੁਖੀ ਵੱਸਦੇ ਹਾਂ।
ਬਈ ਮੈਂ ਦੱਸਾਂ ਵੀ ਇਹ ਫਿਲਮ ਜਿਹੜੀ ਨਾ, ਚਲੋ ਹੁਣ ਆਪਾਂ ਐਂਡ 'ਚ ਇਹਦਾ ਫਿਲਮ ਦਾ ਕਨਕਲੂਜਨ ਕਰ ਦਿੰਦੇ ਆ ਕਿ ਫਿਲਮ ਆਪਾਂ ਜ਼ਿਆਦਾ ਮੈਂ ਵੱਡਾ ਰਿਵਿਊ ਨਹੀਂ ਦਊਂਗਾ, ਕਿਉਂਕਿ ਫਿਰ ਜ਼ਿਆਦਾ ਫਿਲਮ ਜ਼ਿਆਦਾ ਮਤਲਬ ਕਿ ਨਾ ਰਿਵਿਊ ਵੱਡਾ ਹੋ ਜਾਂਦਾ ਆ। ਐਂਡ ਤੇ ਇਹੀ ਕਨਕਲੂਜਨ ਕਰਦਾ ਵੀ ਇਹ ਫਿਲਮ ਐਂਟਰਟੇਨਮੈਂਟ ਪਰਪਸ ਨਹੀਂ ਹੈਗੀ, ਇਹ ਇੱਕ ਸੀਰੀਅਸ ਫਿਲਮ ਆ ਜਿਹਦੇ ਵਿੱਚ ਆਪਣੇ ਬਜ਼ੁਰਗਾਂ ਨੇ ਸਾਡੇ ਲਈ ਜੋ ਕੀਤਾ ਉਹ ਸਾਰੀ ਸੱਚਾਈ ਦਿਖਾਈ ਗਈ ਆ। ਇਹ ਬਿਲਕੁਲ ਹੀ ਸੱਚ ਤੇ ਆਧਾਰਿਤ ਫਿਲਮ ਹੈ, ਇਹਦੇ ਵਿੱਚ ਮੈਨੂੰ ਕੁਛ ਵੀ ਗਲਤ ਚੀਜ਼ ਨਹੀਂ ਲੱਗੀ ਕਿ ਹਾਂ ਵੀ ਆਹ ਚੀਜ਼ ਹੈ ਨਹੀਂ ਨਾ। ਤੇ ਤੁਸੀਂ ਆਪਣੀ ਇਹ ਫਿਲਮ ਤੁਸੀਂ ਆਪਣੀ ਫੈਮਿਲੀ ਦੇ ਨਾਲ ਪੂਰੀ ਨਾ ਜਾ ਸਕਦੇ ਆ, ਕੋਈ ਵਿਦਆਊਟ ਐਨੀ ਪ੍ਰੋਬਲਮ। ਤੁਸੀਂ ਇਹ ਫਿਲਮ ਆਪਣੇ ਬੱਚਿਆਂ ਨੂੰ ਵੀ ਦਿਖਾ ਸਕਦੇ ਆ ਕਿ ਵੀ ਇਹਦੇ ਵਿੱਚ, ਕਿਉਂਕਿ ਇਹ ਬੜੇ ਬੱਚਿਆਂ ਨੂੰ ਵੀ ਪਤਾ ਲੱਗਣਾ ਚਾਹੀਦਾ ਕਿ ਸਾਡੇ ਬਜ਼ੁਰਗਾਂ ਨੇ ਸਾਡੇ ਲਈ ਕੀ ਕੀਤਾ ਨਾ। ਬਹੁਤ ਹੀ ਇਨਸਪਾਇਰਿੰਗ ਤੇ ਬਹੁਤ ਹੀ ਟਰੁੱਥਫੁਲ ਇਵੈਂਟਸ ਤੇ ਇਹ ਫਿਲਮ ਬਣਾਈ ਗਈ ਆ। ਤੇ Tarsem jassar, Gurpreet ghuggi ਨੇ ਬਹੁਤ ਸੋਹਣੀ ਐਕਟਿੰਗ ਕੀਤੀ ਆ ਵੀ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਕਿ ਤੁਸੀਂ ਆਪਣੀ ਫੈਮਿਲੀ ਨਾਲ ਜਾ ਕੇ ਫਿਲਮ ਦੇਖ ਸਕਦੇ ਆ। ਤੇ ਬਸ ਇਹੀ ਗੱਲ ਆਪਾਂ ਤੁਹਾਡੇ ਨਾਲ ਕਰਨੀ ਸੀ ਕਿਉਂਕਿ ਫਿਲਮ ਸੱਚੀ ਬਹੁਤ ਸੋਹਣੀ ਆ ਨਾ, ਵਧੀਆ ਚੀਜ਼ ਆ ਜੋ ਤੁਸੀਂ ਦੇਖਣੀ ਚਾਹੀਦੀ ਆ। ਚਲੋ ਠੀਕ ਆ ਜੀ, ਓਕੇ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ, ਫਿਰ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। ਓਕੇ ਜੀ।